ਖਬਰ ਹੁਸ਼ਿਆਰਪੁਰ ਦੀ ਨਿਊ sabzi mandi ਤੋਂ ਹੈ, ਜਿੱਥੇ ਕਿ ਮੰਡੀ ਅੰਦਰ ਮੌਜੂਦ ਜੀਆਂਸ਼ ਫਰੂਟ ਕੰਪਨੀ ਦੀ ਦੁਕਾਨ ਅੰਦਰ ਦਾਖਲ ਹੋ ਕੇ ਇੱਕ ਹੈਂਡੀਕੈਪ ਵਿਅਕਤੀ 5 ਲੱਖ ਤੋਂ ਵਧੇਰੇ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਿਆ। ਘਟਨਾ ਤੋਂ ਬਾਅਦ police ਵੱਲੋਂ ਵੀ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ ਜੀਆਂਸ਼ ਫਰੂਟ ਕੰਪਨੀ ਦੇ ਮਾਲਕ ਸ਼ਾਨੂ ਜੱਗਾ ਪੁੱਤਰ ਰਾਧੇ ਸ਼ਾਮ ਵਾਸੀ ਮਾਊਂਟ ਐਵੀਨਿਊ ਕਲੋਨੀ ਨੇ ਦੱਸਿਆ ਕਿ ਬੀਤੀ 1 ਅਤੇ 2 ਮਈ ਦੀ ਦਰਮਿਆਨੀ ਰਾਤ ਉਹਨਾਂ ਦੇ ਕਰਿੰਦੇ ਦੁਕਾਨ ਨਜ਼ਦੀਕ ਹੀ ਸਥਿਤ ਗੋਦਾਮ 'ਚ ਕੰਮ ਕਰ ਰਹੇ ਸੀ ਤੇ ਦੁਕਾਨ ਦਾ ਸ਼ਟਰ ਲੱਗਿਆ ਹੋਇਆ ਸੀ ਤੇ ਇਸ ਦੌਰਾਨ ਇੱਕ ਹੈਂਡੀਕੈਪਡ ਵਿਅਕਤੀ ਦੁਕਾਨ ਦਾ ਸ਼ਟਰ ਚੁੱਕ ਕੇ ਅੰਦਰ ਦਾਖਲ ਹੁੰਦਾ ਹੈ ਤੇ ਫਿਰ ਇਸ ਦੌਰਾਨ ਦੁਕਾਨ ਅੰਦਰ ਬਣੇ ਦਫ਼ਤਰ 'ਚ ਦਾਖਲ ਹੋ ਕੇ ਗੱਲੇ 'ਚ ਪਈ 5,20,000 ਰੁਪਏ ਦੀ ਨਕਦੀ ਚੁੱਕ ਕੇ ਫਰਾਰ ਹੋ ਜਾਂਦਾ ਹੈ। ਉਹਨਾਂ ਦੱਸਿਆ ਕਿ ਉਕਤ ਚੋਰ ਦੀ ਇੱਕ cctv video ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਹ ਇਕੱਲਾ ਹੀ ਨਜ਼ਰ ਆ ਰਿਹਾ ਹੈ ਤੇ ਇਸ ਤਰ੍ਹਾਂ ਵੀ ਲੱਗਦਾ ਹੈ ਕਿ ਚੋਰੀ ਕਰਨ ਤੋਂ ਬਾਅਦ ਉਹ ਇੱਕ ਦੁਕਾਨ ਬਾਹਰ ਪੈਸੇ ਗਿਣ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਘਟਨਾ ਦੀ police ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਇਸ ਮੌਕੇ ਉਹਨਾਂ police ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਉਕਤ ਚੋਰ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮਾਮਲੇ ਦੀ ਜਾਂਚ ਕਰ ਰਹੇ police ਚੌਕੀ ਪੁਰਹੀਰਾ ਦੇ ਅਧਿਕਾਰੀ ਸੰਜੀਵ ਸਿੱਧੂ ਦਾ ਕਹਿਣਾ ਕਿ police ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਤੇ police ਵੱਲੋਂ ਦੋ ਵਿਅਕਤੀਆਂ ਨੂੰ ਪੁੱਛਗਿੱਛ ਲਈ ਹਿਰਾਸਤ ਵਿੱਚ ਵੀ ਲਿਆ ਗਿਆ ਸੀ। ਉਹਨਾਂ ਦੱਸਿਆ ਕਿ police ਜਲਦ ਦੋਸ਼ੀ ਨੂੰ ਕਾਬੂ ਕਰ ਲਵੇਗੀ। Hoshiarpur news ਦੇ ਨਾਲ chetan kashyap ਦੀ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਈ ਸ਼ਾਨੂ ਜੱਗਾ।
ਠੀਕ ਹੈ ਜੀ, ਇਹ ਕਿਹੜੀ ਜਗ੍ਹਾ ਕੰਮ ਕਰਦੇ ਹੋ?
ਇਹ ਨਿਊ sabzi mandi ਆਪਣੇ ਜੇਪੀ ਧਰਮਕੰਡੇ ਦੇ ਬੈਕ ਸਾਈਡ 'ਤੇ।
ਕਿਸ ਚੀਜ਼ ਦੀ ਦੁਕਾਨ ਹੈ ਤੁਹਾਡੀ?
ਆਪਣਾ ਕੇਲੇ ਦਾ ਸਟੋਰ ਆ ਭਾਜੀ।
ਕਿਸ ਨਾਮ ਤੋਂ?
ਜਿਆਂਸ਼ ਫਰੂਟ ਕੰਪਨੀ।
ਠੀਕ ਹੈ ਜੀ। ਆਪਣੇ ਸ਼ਾਨੂ ਜੀ, ਕੀ ਵਾਰਦਾਤ ਹੋ ਗਈ ਦੁਕਾਨ ਤੇ?
ਆਪਣੇ ਭਾਜੀ ਮੈਂ ਗਿਆ ਹੋਇਆ ਸੀ ਕਿੱਥੇ, ਮੈਂ 10 ਕੁ ਵਜੇ ਵਾਪਸ ਆਇਆ ਹਾਂ। ਮੈਂ ਅੰਦਰ ਆਇਆ ਨਹੀਂ, ਬਾਹਰੋਂ ਨਾ ਇੱਦੀ ਕੰਮ ਕੀਤਾ ਆਪਣਾ ਅਤੇ ਰਾਤੀ 1 ਵਜੇ ਅੰਦਰ ਬੰਦਾ ਵੜਿਆ ਆ। ਸ਼ਟਲ ਥੋੜ੍ਹਾ ਜਿਹਾ ਚੱਕਿਆ ਉਹਨੇ, ਬਾਕੀ ਬੰਦੇ ਕੰਮ ਕਰਦੇ ਸੀ ਦੂਸਰੇ ਗੋਦਾਮ 'ਚ ਸਾਹਮਣੇ ਹੀ, ਅਤੇ ਉਹ ਅੰਦਰ ਵੜਿਆ 1:07 'ਤੇ। ਦਫ਼ਤਰ ਦਾ ਦਰਵਾਜ਼ਾ ਖੁੱਲ੍ਹਾ ਹੀ ਸੀ, ਅੰਦਰੋਂ ਉਹਨੇ ਲੋਕ ਤੋੜਿਆ ਅਤੇ ਉਹ ਵਿੱਚ ਪੈਸੇ ਪਏ ਸੀ, ਚੱਕ ਕੇ ਲੈ ਗਿਆ ਉਹ। 20,000 ਰੁਪਏ ਇੱਕ ਪਿਆ ਸੀ ਅਤੇ ਇੱਕ ਪੈਕਟ 'ਚ 5 ਲੱਖ ਰੁਪਇਆ ਸੀ, ਉਹ ਲੈ ਗਿਆ। 5,20,000 ਰੁਪਇਆ। ਮੁੜ ਕੇ ਸਾਰੀ ਉਹਦੀ CCTV ਕੈਮਰੇ ਦੀ ਫੋਟੋ ਆਈ ਹੈ, ਜਿੰਨਾ ਮਤਲਬ ਇੱਥੋਂ ਨਿਕਲਿਆ ਦੁਕਾਨ ਤੋਂ, ਅੱਗੇ ਜਾ ਕੇ ਪੈਸੇ ਗਿਣੇ ਉਹਨੇ ਸਭ ਕੁਛ। ਅਤੇ ਹੁਣ ਉਹ ਬੰਦੇ ਦੀ ਬਸ ਜਲਦੀ ਤੋਂ ਜਲਦੀ ਭਾਲ ਜਾਰੀ, police ਵਾਲਿਆਂ ਨੂੰ ਰਿਪੋਰਟ ਦਿੱਤੀ ਹੈਗੀ, ਜੋ ਮਿਲੇ। ਦੇਖੀ ਨੁਕਸਾਨ ਭਾਜੀ 5,20,000 ਰੁਪਏ ਦਾ ਨੁਕਸਾਨ ਹੈਗਾ।
ਕਿੰਨਾ ਕੁ ਨੁਕਸਾਨ ਹੋਇਆ ਕੁੱਲ ਮਿਲਾ ਕੇ? ਤੇ ਕੋਈ ਹੋਰ ਤਾਂ ਨਹੀਂ ਜ਼ਰੂਰੀ ਸਮਾਨ ਲੈ ਕੇ ਗਿਆ ਤਾਂ?
ਨਹੀਂ, ਹੋਰ ਕੁਛ ਨਹੀਂ ਭਾਜੀ ਲੈ ਕੇ ਗਿਆ।
ਦਰਵਾਜ਼ਾ ਕਿਹੜਾ ਤੋੜਿਆ ਇਸ ਆਫਿਸ ਦਾ?
ਦਰਵਾਜ਼ਾ ਹੀ ਖੁੱਲ੍ਹਾ ਸੀ, ਆਹ ਗੱਲੇ ਦਾ ਲੋਕ ਤੋੜਿਆ ਭਾਜੀ ਉਹਨੇ।
ਓਕੇ।
ਆਹ ਗੱਲਾ ਇੱਦਾਂ ਮੈਂ ਆਇਆ ਘਰੋਂ ਤਾਂ ਇੱਦਾਂ ਗੱਲਾ ਖੁੱਲ੍ਹਾ ਹੋਇਆ ਸੀ।
ਕਿਸ ਚੀਜ਼ ਦਾ ਤੋੜਿਆ ਸੀਗਾ, ਕੁਛ ਲੱਗਿਆ ਪਤਾ?
ਨਹੀਂ, ਇਹ ਨਹੀਂ, ਇੱਦੀ ਲੋਕ ਇੱਦਾਂ ਉੱਪਰ ਨੂੰ ਸੀ। ਮੈਂ ਆਇਆ ਘਰੋਂ ਦਾ, ਮੈਂ ਫੋਨ ਕੀਤਾ ਡੈਡੀ ਨੂੰ, ਮੈਂ ਕਿਹਾ ਡੈਡੀ ਪੈਸੇ ਤੁਸੀਂ ਘਰ ਲੈ ਗਏ, ਇੱਥੇ ਪਏ ਨਹੀਂ। ਅਤੇ ਮੈਨੂੰ ਟੈਨਸ਼ਨ ਹੋਈ, ਮੈਂ ਫਟਾਫਟ ਜਾ ਕੇ CCTV ਖੁਲ੍ਹਾਏ ਸਾਰੇ ਅਤੇ ਨਾਲ ਹੀ ਰਿਪੋਰਟ ਕੀਤੀ police ਵਿੱਚ। ਬਸ ਭਾਜੀ।
ਇਹ ਲੇਬਰ ਦੇ ਪੈਸੇ ਸੀਗੇ?
ਇਹ ਆਪਣੇ ਭਾਜੀ ਕੇਲਿਆਂ ਦੀ ਪੇਮੈਂਟ ਸੀਗੀ, ਕੇਲੇ ਦੀ ਪੇਮੈਂਟ ਸੀ।
ਓਕੇ।
ਪੇਮੈਂਟ ਆਈ ਸਵੇਰੇ, ਪਰਸੋਂ ਬੈਂਕ ਬੰਦ ਸੀ, ਕੱਲ੍ਹ ਪੇਮੈਂਟਾਂ ਲੱਗਣੀਆਂ ਸੀ, ਅੱਜ ਖੁੱਲ੍ਹੇ ਦਾ ਬੈਂਕ ਅਤੇ ਉਹ ਪਹਿਲੇ ਹੀ।
ਪਿਛਲੇ ਕਿੰਨੇ ਸਮੇਂ ਤੋਂ ਕਰ ਰਹੇ ਹੋ ਇੱਥੇ ਕੰਮ ਤੁਸੀਂ?
ਮੈਨੂੰ ਭਾਜੀ ਹੋ ਗਏ ਇੱਥੇ ਅਤੇ ਆਪਣੇ 6 ਸਾਲ ਹੋ ਗਏ ਭਾਜੀ ਕੰਮ ਕਰਦੇ।
ਕਿਸੇ ਤੇ ਕੋਈ ਸ਼ੱਕ ਵਗੈਰਾ?
ਨਹੀਂ ਭਾਜੀ, ਨਵਾਂ ਹੀ ਬੰਦਾ ਸੀ, ਉਹ ਲੰਗੜਾ ਕੇ ਚੱਲਦਾ ਹੈਗਾ। ਬਾਕੀ ਤੁਹਾਨੂੰ ਫੋਟੋਆਂ ਮੈਂ ਪਾਤੀਆਂ ਸਾਰੀਆਂ,
ਤੇ ਸਰਦਾਰ ਸੀਗੇ, ਮੋਨਾ ਸੀ?
ਮੋਨਾ ਸੀ ਭਾਜੀ, ਕਲੀਨ ਸ਼ੇਵ।
ਕੀ ਲੱਗਦਾ cctv ਦੇ ਵਿੱਚ, ਬਿਹਾਰੀ ਹੈ ਕਿ ਪੰਜਾਬ ਦਾ ਹੀ ਲੱਗਦਾ?
ਪੰਜਾਬ ਦਾ ਲੱਗਦਾ। ਬਾਹਰ ਚਾਹ ਪੀ ਕੇ ਗਿਆ ਰੋਡ 'ਤੇ। ਉਹ ਬੰਦੇ ਕੋਲ ਚਾਹ ਵਾਲੇ ਨੂੰ ਪੂਰੀ ਉਹਦੀ ਪਹਿਚਾਣ ਆ। ਰੋਡ 'ਤੇ 2 ਵਜੇ ਆਉਂਦਾ ਚਾਹ ਵਾਲਾ, 2:55 ਤੋਂ ਉਹਦੇ ਕੋਲ ਚਾਹ ਪੀਤੀ ਹੈਗੀ ਉਹਨੇ, ਕੈਮਰੇ ਦੇ ਵਿੱਚ ਫੋਟੋ ਆਈ ਹੈਗੀ। ਉਹ ਗਿਆ ਸਟੇਸ਼ਨ ਵੱਲ ਨੂੰ ਪੈਦਲ।
ਕਦੋਂ ਦੀ ਗੱਲ ਹੈ ਇਹ?
ਇਹ 1 ਤਰੀਕ ਰਾਤ ਨੂੰ।
ਕਿੰਨੇ ਵਜੇ ਦੀ?
ਇੱਕ ਇਹ ਬਣੇ 2 ਵਜੇ ਕੇ, ਮਤਲਬ 1 ਵਜੇ ਕੇ ਜਦੋਂ ਚੋਰੀ ਕੀਤੀ, 2:55 ਤੋਂ ਰੋਡ ਤੋਂ ਪੈਦਲ ਗਿਆ। ਤਿੰਨ ਚਾਰ ਬੰਦਿਆਂ ਨੂੰ ਹੱਥ ਵੀ ਦਿੱਤਾ ਉਹਨੇ ਰੋਡ 'ਤੇ ਕਿ ਮੈਨੂੰ ਬਿਠਾ ਲਓ, ਅੱਗੇ ਤੱਕ ਛੱਡ ਦਿਓ।
ਤੇ police ਨੂੰ ਕੰਪਲੇਂਟ ਦਿੱਤੀ ਹੈ?
ਹਾਂਜੀ, police ਕੰਪਲੇਂਟ ਦੇ ਦਿੱਤੀ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਬੰਦਾ ਲੱਭੋ ਜੀ, ਦੇਖੋ ਜੋ ਉਹਦੇ ਕੋਲ ਪੈਸੇ ਸਾਡੇ ਸਾਨੂੰ ਵਾਪਸ ਕੀਤੇ ਜਾਣ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.